ਜਿਸ ਤਰ੍ਹਾਂ ਤੁਸੀਂ Khalsa Aid ਨੂੰ ਆਪਾਂ ਸਾਰੇ ਜਾਣਦੇ ਹਾਂ, ਮਨੁੱਖਤਾ ਦੀ ਸੇਵਾ ਵਾਸਤੇ ਪਿਛਲੇ ਛੱਬੀ ਸਾਲਾਂ ਤੋਂ ਕੰਮ ਕਰ ਰਹੀ ਆ। ਇਹਦੇ ਵਿੱਚ ਮੈਂ ਦੋ ਹਜ਼ਾਰ ਚੌਦਾਂ ਤੋਂ ਜਿਹੜਾ ਵਲੰਟੀਅਰ ਸੇਵਾ ਕਰ ਰਿਹਾ ਸੀ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਔਨ ਬੋਰਡ ਜਿਹੜਾ ਇਹਦੇ 'ਤੇ ਕ- ਕੰਮ ਸ਼ੁਰੂ ਕੀਤਾ ਸੀ ਅਤੇ ਪਿਛਲੇ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਮੈਂ ਪੰਜਾਬ ਦਾ ਕਾਰਜਕਾਲ ਸੰਭਾਲਿਆ ਸੀ ਅਤੇ ਇਹਦੇ ਵਿੱਚ ਪਿਛਲੇ ਮਹੀਨੇ ਜਿਹੜਾ ਮੈਂ ਆਪਣਾ ਰਿਜ਼ਾਈਨ ਦਿੱਤਾ ਸੀ ਅਹੁਦੇ ਤੋਂ, ਉਹਦਾ ਕਾਰਨ ਇਹ ਸੀ ਵੀ ਇਹਦੇ ਪ੍ਰਬੰਧਾਂ ਦੀ ਘਾਟ ਕਰਕੇ, ਪਾਰਦਰਸ਼ੀ ਦੀ ਘਾਟ ਕਰਕੇ ਜਿਹੜਾ ਮੈਂ ਆਪਣਾ ਰਿਜ਼ਾਈਨ ਦਿੱਤਾ ਸੀ। ਜਿਹੜੇ ਕੰਮ ਪੰਜਾਬ ਵਿੱਚ ਹੋਣੇ ਚਾਹੀਦੇ ਆ ਉਹ ਨਹੀਂ ਹੋ ਰਹੇ। ਉਹ ਇਹਨਾਂ ਨੂੰ ਕੰਟਰੋਲ ਜਿਹੜਾ ਵਾ ਯੂਕੇ ਤੋਂ ਕਰ ਰਹੇ ਨੇ ਭਾਈ Ravi Singh ਜੀ, ਜਿਹੜਾ ਕਿ ਜਿੱਥੇ ਕੰਮ ਹੋਣੇ ਚਾਹੀਦੇ ਆ ਉੱਥੋਂ ਦਾ ਹੀ ਬੰਦਾ ਉਹਨਾਂ ਨੂੰ ਦੇਖ ਰੇਖ ਕਰੇ ਅਤੇ ਉਹ ਵਧੀਆ ਤਰੀਕੇ ਨਾਲ ਹੋ ਸਕਦੇ ਨੇ।
ਜੀ।
ਪਰ ਇਹਦੀ ਘਾਟ ਕਰਕੇ ਹੀ ਅਸੀਂ ਜਿਹੜਾ ਵਾ ਆਪਣੀ ਟੀਮ ਨੇ Khalsa Aid 'ਚੋਂ ਰਿਜ਼ਾਈਨ ਕੀਤਾ ਵਾ।
ਕਿੰਨੇ ਮੈਂਬਰ ਦੇ ਰਹੇ ਨੇ ਰਿਜ਼ਾਈਨ?
ਅਸੀਂ ਚਾਰ ਮੈਂਬਰ ਜਿਹੜੇ ਔਨ ਬੋਰਡ ਸੀ ਉਹਨਾਂ ਰਿਜ਼ਾਈਨ ਦਿੱਤਾ ਵਾ, ਬਾਕੀ ਜਿਹੜੇ ਆ ਹਰ ਡਿਸਟ੍ਰਿਕਟ ਜਿਹੜੇ ਵਲੰਟੀਅਰ ਆ ਉਹ ਵੀ ਕੰਮ ਛੱਡ ਰਹੇ ਆ।
ਵਜ੍ਹਾ?
ਵਜ੍ਹਾ ਜਿਹੜੀ ਪਾਰਦਰਸ਼ਤਾ ਵਾ ਜੋ ਹੋਣੀ ਚਾਹੀਦੀ ਸੀ, ਜੋ ਸੰਗਤ ਨੂੰ ਦੱਸਣਾ ਚਾਹੀਦਾ ਸੀ ਹੋ ਕੀ ਰਿਹਾ ਸੰਸਥਾ ਦੇ ਵਿੱਚ। ਪ੍ਰੈਸ ਆ ਬਾਕੀ ਜਿਹੜਾ ਤੁਹਾਨੂੰ ਪੀ ਸੀ ਦਿੱਤੀ ਆ, ਇਹਦੇ ਵਿੱਚ ਸਾਰੇ ਪੁਆਇੰਟ ਲਿਖੇ ਆ ਵੀ ਕੀ ਕੀ ਕੰਮ ਜਿਹੜੇ ਆ ਉਹ ਸੰਗਤ ਤੱਕ ਨਹੀਂ ਪਤਾ ਜੀ, ਉਹਨਾਂ ਚੀਜ਼ਾਂ ਦਾ ਜਿਹੜੇ ਖਾ ਸੰਸਥਾ ਤ ਸੰਗਤ ਤੱਕ ਨਹੀਂ ਪਤਾ ਜੋ ਸੰਸਥਾ ਦੇ ਵਿੱਚ ਹੋ ਰਹੇ ਆ। ਜਿਹੜੇ ਐਰਕਾਂ ਦੇ ਦੋ ਹਜ਼ਾਰ ਤੇਈ ਦੇ ਮੰਨ ਲਓ ਜਿਹੜੀ ਪੁਰਾਣੀ ਟੀਮ ਨੇ ਅਸਤੀਫਾ ਦਿੱਤਾ ਸੀ, ਉਹਨਾਂ ਦੇ ਕਈ ਕੰਮ ਆ ਜਿਹੜੇ ਅਜੇ ਤੱਕ ਇਹ ਸੰਗਤ ਨਾਲ ਸਾਂਝੇ ਨਹੀਂ ਕੀਤੇ।
ਕਿਹੜੇ ਕੰਮ ਨੇ ਉਹ?
Khalsa Aid ਦੇ ਜਿਹੜੇ ਬੈਂਕ ਅਕਾਊਂਟ ਆ ਉਹ ਪਿਛਲੇ ਦੋ ਸਾਲਾਂ ਤੋਂ ਜਿਹੜੇ ਆ ਸਸਪੈਂਡ ਪਏ ਆ, ਉਹਨਾਂ ਟਰਸਟੀਆਂ ਦੀ ਕੇ ਵਾਈ ਸੀ ਕੰਪਲੀਟ ਨਹੀਂ ਹੈਗੀ। ਉਹਦੇ 'ਚ ਜਿਹੜੇ ਟਰਸਟੀਆਂ ਦੀ ਇਨਵੋਲਵਮੈਂਟ ਨਹੀਂ ਸੰਸਥਾ ਦੇ ਵਿੱਚ ਹੈਗੀ, ਸਿਰਫ ਵਨ ਇੱਕ ਬੰਦਾ ਹੀ ਇਹਨੂੰ ਫੈਸਲੇ ਕਰ ਰਿਹਾ ਵਾ, ਇੱਕ Ravi Singh ਅਤੇ ਇੱਕ ਸੀ ਐਫ ਓ, ਦੋ ਬੰਦੇ ਸੰਸਥਾ ਨੂੰ ਚਲਾ ਰਹੇ ਆ। ਅੱਜ ਵੀ ਪੰਜਾਬ ਅੱਧਾ ਡੁੱਬ ਗਿਆ ਵਾ, ਪਰ ਇੱਕ ਵੀ ਮੀਟਿੰਗ ਟਰਸਟੀਆਂ ਨੇ ਨਹੀਂ ਕੀਤੀ। ਦੋ ਹਜ਼ਾਰ ਤੇਈ ਤੋਂ ਮੈਂ ਇਹਦਾ ਜਿਹੜਾ ਅਹੁਦਾ ਸੰਭਾਲਿਆ ਸੀ, ਅੱਜ ਤੱਕ ਇੱਕ ਵੀ ਪੰਜ ਟਰਸਟੀਆਂ ਨੇ ਇਕੱਠੀ ਮੀਟਿੰਗ ਨਹੀਂ ਕੀਤੀ। ਸਭ ਤੋਂ ਵੱਡੀ ਗੱਲ ਤਾਂ ਆਪਾਂ ਛੱਬੀ ਸਾਲ ਦੀ ਗੱਲ ਕਰਦੇ ਹਾਂ, ਸਾਨੂੰ ਪੰਜ ਟਰਸਟੀ ਪੰਜਾਬ ਤੋਂ ਨਹੀਂ ਮਿਲੇ। ਟਰਸਟੀ ਜਿਹੜੇ ਆ ਦੋ ਬੰਬੇ ਤੋਂ ਆ, ਦੂਸਰਾ ਐਰਕਾ ਨਾਲ ਥੋੜ੍ਹੇ ਮਹੀਨੇ ਪਹਿਲਾਂ ਜੁਆਇਨ ਕਰਾਇਆ ਵਾ। ਇੱਕ ਟਰਸਟੀ ਕੁਲਵੰਤ ਸਿੰਘ ਜੀ ਬੰਬੇ ਤੋਂ ਆ, ਬਾਕੀ ਸਾਰੇ ਟਰਸਟੀ ਜਿਹੜੇ ਬਾਹਰੋਂ ਆ। ਕੁਲਵੰਤ ਸਿੰਘ ਜੀ ਸਮੇਂ-ਸਮੇਂ 'ਤੇ ਪੰਜਾਬ ਵਿਜ਼ਿਟ ਕਰਦੇ ਆ, ਪਰ ਉਹਨਾਂ ਦੇ ਕੋਈ ਵੱਸ ਨਹੀਂ ਗਾ ਉਹ ਆਣ ਕੇ ਇੱਥੇ ਕੋਈ ਫੈਸਲਾ ਲੈ ਸਕਣ ਜਾਂ ਕੋਈ ਕੰਮ ਕਰਾ ਸਕਣ। ਕੰਮ ਜਿਹੜਾ ਵਾ ਉਹ ਸਾਰਾ Ravi Singh ਨੇ ਕਰਨਾ ਵਾ ਅਤੇ Ravi Singh ਆਪ ਖੁਦ ਪੰਜਾਬ ਨਹੀਂ ਆ ਰਹੇ। ਮੈਂ ਐਰਕਾਂ ਹੜ੍ਹ ਦੇ ਵਿੱਚ ਉਹਨਾਂ ਨੂੰ ਬਹੁਤ ਅਪੀਲ ਕੀਤੀ ਵੀ ਤੁਸੀਂ ਆਓ ਇੱਥੇ, ਬਾਕੀ ਥਾਵਾਂ 'ਤੇ ਆਪਾਂ ਜਾਂਦੇ ਹਾਂ, ਟਰਕੀ ਆਪਾਂ ਹਰ ਮਹੀਨੇ ਦੋ ਵਾਰ ਜਾਂਦੇ ਹਾਂ। ਜੇ ਉੱਥੋਂ ਦੇ ਲੋਕਾਂ ਦੀਆਂ ਦੁੱਖ ਤਕਲੀਫਾਂ ਦਾ ਆਪਾਂ ਨੂੰ ਪਤਾ ਵਾ ਅਤੇ ਪੰਜਾਬ ਦੇ ਲੋਕਾਂ ਦਾ ਵੀ ਪਤਾ ਹੋਣਾ ਚਾਹੀਦਾ। ਸਿਰਫ ਆਪਾਂ ਸੋਸ਼ਲ ਮੀਡੀਆ 'ਤੇ ਨਾ ਕਹੀਏ ਸਾਡੀਆਂ ਜੜ੍ਹਾਂ ਪੰਜਾਬ ਦੇ ਨਾਲ ਆ, ਸਾਨੂੰ ਇੱਥੇ ਆਣ ਕੇ ਉਹਨਾਂ ਦੇ ਦੁੱਖ ਦਰਦ ਵੀ ਸੁਣਨੇ ਚਾਹੀਦੇ। ਅੱਜ ਪੰਜਾਬ ਨੂੰ ਲੋੜ ਸੀ, ਅੱਜ ਪੰਜਾਬ ਨੂੰ ਇਹਨਾਂ ਚੀਜ਼ਾਂ ਦੀ ਸੇਵਾ ਦੀ ਲੋੜ ਸੀ, ਜਿਹਦੇ ਸੈਕਿੰਡ ਫੇਸ ਦੇ ਵਿੱਚ ਹੁਣ ਤੁਸੀਂ ਦੇਖੋਗੇ ਵੀ ਪੰਜਾਬ Khalsa Aid ਕਿਤੇ ਦਿਖ ਹੀ ਨਹੀਂ ਰਹੀ ਆਪਾਂ ਨੂੰ ਕੀ ਕੰਮ ਕਰ ਰਹੀ ਆ। ਪਹਿਲੇ ਫੇਸ ਦੇ ਵਿੱਚ ਦੇ ਅਸੀਂ ਅਠਵੰਜਾ ਹਜ਼ਾਰ ਲੋਕਾਂ ਤੱਕ ਸਪੋਰਟ ਕੀਤੀ, ਉਦੋਂ ਇਹਨਾਂ ਟੀਮਾਂ ਦੀ ਜਿਹੜੀਆਂ ਬਾਹਰ ਵਾਲੀਆਂ ਟੀਮਾਂ ਦੀ ਕੋਈ ਇਹ 'ਚ ਇੰਟਰਫੇਰੈਂਸ ਨਹੀਂ ਹੈਗੀ। ਹੁਣ ਇਸ ਟਾਈਮ ਯੂਕੇ, ਕੈਨੇਡਾ, You America, Australia, ਇਹ ਸਾਰੇ ਚੈਪਟਰ ਜਿਹੜੇ ਸ਼ਾਮ ਨੂੰ ਮੀਟਿੰਗ ਕਰਦੇ ਆ, ਸਵੇਰੇ ਕੀ ਕੰਮ ਹੋਣਾ ਵਾ ਉਹ ਫਿਰ ਕੰਮ ਟੀਮਾਂ ਕਰਦੀਆਂ ਵਾ। ਇਹ ਇਹ ਸੀ ਮੇਨ ਜਿਹੜਾ ਵਾ ਰਿਜ਼ਾਈਨ ਦੇਣ ਦਾ ਕਾਰਨ।
ਪਰ ਦਵਿੰਦਰ ਜੀ ਜੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਾਹਰੋਂ ਜਿਹੜਾ ਜ਼ਿਆਦਾ ਇੰਟਰਫੇਅਰ ਹੋ ਰਿਹਾ ਹੈ, ਤਾਂ ਪਹਿਲਾਂ ਕਿਵੇਂ ਚੱਲ ਰਹੀ ਸੀ ਫਿਰ ਜਦੋਂ ਤੁਸੀਂ ਜੁੜੇ ਸੀ ਉਦੋਂ ਮਹਿਸੂਸ ਨਹੀਂ ਹੋਇਆ ਇਹਨਾਂ ਚੀਜ਼ਾਂ ਦਾ?
ਹੂੰ ਇਹ ਜਿਹੜਾ Ravi Singh ਨੇ ਜਿਹੜਾ ਵਾ ਪਾ ਜਿਹੜਾ ਇੰਡੀਆ ਦਾ ਕਾਰਜਕਾਲ ਹੈ ਨਾ, ਐਰਕਾਂ ਅਪ੍ਰੈਲ ਦੇ ਵਿੱਚ ਸਾਂਭਿਆ ਸੀ। ਪਹਿਲਾਂ Ravi Singh ਨਹੀਂ ਸੀ ਕਰਦੇ, ਪਹਿਲਾਂ ਗੁਰਸੇਵਕ ਸਿੰਘ ਸੀ, ਉਹ ਇੰਡੀਆ ਨੂੰ ਦੇਖਦੇ ਸੀ। ਉਦੋਂ ਪਹਿਲਾਂ ਅਮਰਪ੍ਰੀਤ ਸਿੰਘ ਦੇਖਦੇ ਸੀ, ਉਹ ਖੁਦ ਕਰਦੇ ਸੀ।
ਪਹਿਲਾਂ ਸਹੀ ਸੀ।
ਪਹਿਲਾਂ ਸਹੀ ਚੱਲ ਰਿਹਾ ਸੀ। Ravi Singh ਨੇ ਸਭ ਤੋਂ ਪਹਿਲਾਂ ਆਣ ਕੇ ਮੈਡੀਕਲ ਪ੍ਰੋਜੈਕਟ ਬੰਦ ਕੀਤਾ, ਜਿਹੜਾ ਸੰਸਥਾ ਦਾ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਚੱਲ ਰਿਹਾ ਸੀ। ਜਦੋਂ ਦੀ ਸੰਸਥਾ ਪੰਜਾਬ ਦੇ ਵਿੱਚ ਸ਼ੁਰੂ ਹੋਈ ਆ, ਉਹ ਮੈਡੀਕਲ ਪ੍ਰੋਜੈਕਟ ਲੋੜਵੰਦਾਂ ਦੀ ਵਾਸਤੇ ਚੱਲ ਰਿਹਾ ਸੀ। ਕਿਸੇ ਨੂੰ ਕਿਸੇ ਵੀ ਚੀਜ਼ ਦੀ ਲੋੜ ਆ, Khalsa Aid ਦੇ ਫੋਨਾਂ 'ਤੇ ਫ- ਫੋਨ ਕਰਦੇ ਸੀ ਅਤੇ ਆਪਣਾ ਉੱਥੋਂ ਇਲਾਜ ਕਰਾਉਂਦੇ ਸੀ। ਪਰ ਉਹ ਪਹਿਲਾ ਪ੍ਰੋਜੈਕਟ ਇਹਨਾਂ ਆਣ ਕੇ ਬੰਦ ਕੀਤਾ ਮੈਡੀਕਲ ਦਾ ਇਹਨਾਂ ਨੇ, ਭਾਈ Ravi Singh ਨੇ। ਜਿਹੜਾ ਕੰਮ ਪਿਛਲੇ ਦਸਾਂ ਸਾਲਾਂ ਦੇ ਵਿੱਚ ਨਹੀਂ ਸੀ ਹੋਇਆ, ਉਹ ਸਾਡੀ ਟੀਮ ਨੇ ਪੰਜ ਤੋਂ ਛੇ ਮਹੀਨਿਆਂ ਦੇ ਵਿੱਚ Khalsa Aid ਹੈਲਥ ਸੈਂਟਰ ਪਟਿਆਲੇ ਜਿਹੜਾ ਹੁਣ ਚੱਲ ਰਿਹਾ ਵਾ, ਸਭ ਤੋਂ ਸਸਤੇ ਰੇਟਾਂ 'ਤੇ ਚੱਲ ਰਿਹਾ ਵਾ, ਉਹ ਅਸੀਂ ਸ਼ੁਰੂ ਕਰਾਇਆ। ਪਿਛਲੇ ਦਸ ਸਾਲਾਂ ਤੋਂ ਅਮਰਪ੍ਰੀਤ ਅਤੇ Ravi Singh ਉਹਨਾਂ ਨੂੰ ਖੁੱਲ੍ਹਣ ਨਹੀਂ ਸੀ ਦੇ ਰਹੇ। ਜਿਹੜੇ ਪਰਿਵਾਰ ਨੇ ਜਗ੍ਹਾ ਦਿੱਤੀ ਸੀ, ਉਹਨਾਂ ਨੇ ਦਸ ਸਾਲ ਅੱਧੀ ਜਗ੍ਹਾ ਉਹਨਾਂ ਨੇ Khalsa Aid ਨੂੰ ਡੋਨੇਟ ਕਰਤੀ ਸੀ, ਜਿਹੜੀ ਬਾਕੀ ਅੱਧੀ ਜਗ੍ਹਾ ਉਹਨਾਂ ਲੀਜ਼ 'ਤੇ ਦਿੱਤੀ ਸੀ ਅਤੇ ਉਹਨਾਂ ਕਿਹਾ ਸੀ ਵੀ ਜੇ ਇਹਦੇ 'ਚ ਕੋਈ ਮੈਡੀਕਲ ਸਰਵਿਸ ਤੁਸੀਂ ਸ਼ੁਰੂ ਕਰੋਗੇ ਤਾਂ ਅਸੀਂ ਇਹਨੂੰ ਕੰਟੀਨਿਊ ਕਰਾਂਗੇ। ਪਰ ਉਹ ਪਿਛਲੇ ਹੁਣ ਪੰਜਾਂ ਮਹੀਨਿਆਂ ਦੇ ਵਿੱਚ ਜਿਹੜੀ ਆ ਉਹ ਸਾਡੀ ਟੀਮ ਨੇ ਤਿਆਰ ਕਰਕੇ ਅਤੇ ਉਹਨੂੰ ਸ਼ੁਰੂ ਕੀਤਾ।
ਤੇ ਪਟਿਆਲੇ ਵਾਲੀ ਜ਼ਮੀਨ ਦਾ ਕੀ ਹੈ ਜੀ, ਜਿਹੜਾ ਹੈਲਥ ਸੈਂਟਰ ਬਣਵਾਇਆ ਜਾਣਾ ਸੀ? ਪਟਿਆਲੇ ਵਾਲੀ ਜ਼ਮੀਨ ਦਾ ਤੁਸੀਂ ਜ਼ਿਕਰ ਕੀਤਾ ਜੀ।
ਹੈਲਥ ਸੈਂਟਰ ਉਹੀ ਜਿਹੜੀ ਜ਼ਮੀਨ ਜਿਹੜੇ ਪਰਿਵਾਰ ਨੇ ਡੋਨੇਟ ਕੀਤੀ ਸੀ ਨਾ Khalsa Aid ਨੂੰ, ਹਜ਼ਾਰ ਗਜ ਦਾ ਪਲਾਟ ਆ, ਪੰਜ ਸੌ ਗਜ ਉਹਨਾਂ ਡੋਨੇਟ ਕੀਤਾ, ਪੰਜ ਸੌ ਗਜ ਲੀਜ਼ 'ਤੇ ਆ।
ਜੀ। ਹੂੰ
ਉਹਨਾਂ ਨੇ ਪੰਦਰਾਂ ਦੇ ਵਿੱਚ ਇਹਦੀ ਲੀਜ਼ ਪੇਪਰ ਸਾਈਨ ਕੀਤੇ ਸੀ ਵੀ ਤੁਸੀਂ ਇੱਥੇ ਮੈਡੀਕਲ ਸਰਵਿਸ ਸ਼ੁਰੂ ਕਰੋ। ਉਹਨਾਂ ਦਿੱਤੀ ਇਹ ਸ਼ਰਤ 'ਤੇ ਦਿੱਤੀ ਸੀ, ਪਰ ਉਹ ਪਿਛਲੇ ਚੌਵੀ ਦੇ ਵਿੱਚ ਆਣ ਕੇ, ਤੇਈ ਦੇ ਵਿੱਚ ਅਸੀਂ ਇਹ ਕਾਰਜਕਾਲ ਸੰਭਾਲਿਆ ਅਤੇ ਚੌਵੀ ਦੇ ਵਿੱਚ ਆਣ ਕੇ ਅਸੀਂ ਉੱਥੇ ਜਿਹੜੀ ਆ ਮੈਡੀਕਲ ਸਰਵਿਸ ਸ਼ੁਰੂ ਕੀਤੀ ਆ।
ਹੂੰ ਹੂੰ ਤੇ ਫੰਡ ਫੁੰਡ ਦਾ ਵੀ ਕੋਈ ਰੌਲਾ ਜੀ? ਤੁਸੀਂ ਫੰਡ ਜਮ੍ਹਾਂ ਹੋਏ ਨੇ ਦੋ ਹਜ਼ਾਰ ਉੱਨੀ ਦੇ ਵਿੱਚ, ਤੁਸੀਂ ਦੱਸਿਆ ਦੋ ਪੁਆਇੰਟ ਚਾਰ ਮਿਲੀਅਨ ਪਾਉਂਡ ਇਕੱਠੇ ਹੋਏ।
ਹਾਂਜੀ, ਉਹ ਉਹ ਮੈਂ ਬ ਭਾਈ Ravi Singh ਨੇ ਉਹਦੇ ਬਾਰੇ ਦੱਸਿਆ ਵਾ, ਸੋਸ਼ਲ ਮੀਡੀਆ 'ਤੇ ਬਹੁਤ ਵਾਰ ਉਦੋਂ ਪੋਸਟਾਂ ਪਾਈਆਂ ਵੀ ਦੋ ਪੁਆਇੰਟ ਫੋਰ ਮਿਲੀਅਨ ਜਿਹੜਾ ਪੈਸਾ ਇਕੱਠਾ ਹੋਇਆ ਵਾ, ਪਰ ਉਹ ਲੱਗਾ ਕਿੱਥੇ ਆ ਅਜੇ ਤੱਕ ਸੰਸਥਾ ਨੂੰ ਨਹੀਂ ਪਤਾ, ਅਜੇ ਤੱਕ ਲੋਕਾਂ ਨੂੰ ਉਸ ਚੀਜ਼ ਦੀ ਜਾਣਕਾਰੀ ਨਹੀਂ, ਜਿਹੜੇ ਡੋਨਰ ਆ, ਜਿਹੜੇ ਸੇਵਾ ਵਾਲੇ, ਉਹਨਾਂ ਨੂੰ ਜਾਣਕਾਰੀ ਨਹੀਂ। ਉਸ ਟਾਈਮ ਟੀਮ ਨੇ ਚੌਵੀ ਹਜ਼ਾਰ ਜਿਹੜਾ ਡੀ ਏ ਪੀ ਖਾਦ ਦਾ ਬਿੱਲ ਹੈਗਾ ਵਾ, ਪਰ ਜਿਹੜੀ ਵੰਡ ਦੇ ਪੇਪਰ ਆ ਉਹ ਸੱਤ ਹਜ਼ਾਰ ਦੇ ਆ। ਉਹਦੀ ਕਦੇ ਗੱਲ ਨਹੀਂ ਕੀਤੀ ਵੀ ਉਹ ਜਿਹੜਾ ਬਾਕੀ ਬੈਗ ਆ ਉਹ ਕਿੱਥੇ ਗਿਆ ਵਾ।
ਭਾਜੀ, ਤੁਹਾਡੇ ਵੱਲੋਂ ਕੋਈ ਉਪਰਾਲਾ ਕੀਤਾ ਜਾਏ ਕਿ ਇਹ ਆਵਾਜ਼ ਜਿਹੜੀ ਸਾਹਮਣੇ ਲਿਆਈ ਜਾਏ ਲੋਕਾਂ ਨੂੰ?
ਇਹੋ ਉਪ- ਉਪਰਾਲਾ ਤੁਹਾਡੇ ਜ਼ਰੀਏ ਅੱਜ ਅਸੀਂ ਇਹੋ ਉਪਰਾਲਾ ਕਰਨ ਵਾਸਤੇ ਅਸੀਂ ਚਾਹੁੰਦੇ ਸਾਂ ਘਰੇ ਬਾਈ ਭਾਈ Ravi Singh ਨੂੰ ਇਸ ਚੀਜ਼ ਦਾ ਪਤਾ ਨਹੀਂ ਗਾ ਤਾਂ ਕਰਕੇ ਆ, ਪਰ ਹੁਣ ਜਦੋਂ ਸਾਡਾ ਉਹਨਾਂ ਨਾਲ ਡਾਇਰੈਕਟ ਵਾਹ ਪਿਆ, ਸਾਨੂੰ ਪਤਾ ਲੱਗਾ ਵਾ ਪਿਛਲੇ ਅਪ੍ਰੈਲ ਤੋਂ ਲੈ ਕੇ ਵੀ ਹੁਣ ਕੀ ਹੋ ਰਿਹਾ। ਹੁਣ ਤਾਂ ਸਾਰੀ ਚੀਜ਼ਾਂ ਨੂੰ ਪਤਾ। ਇਸ ਤੋਂ ਇਲਾਵਾ ਇੱਕ Khalsa Aid ਦਾ ਕੇਸ ਵੀ ਚੱਲ ਰਿਹਾ, ਜਿਹਦੀ ਸੰਸਥਾ ਨੂੰ ਕੋਈ ਲੋਕਾਂ ਨੂੰ ਕੋਈ ਜਾਣਕਾਰੀ ਨਹੀਂ ਹੈਗੀ, ਕੋਈ ਅਵੇਅਰ ਨਹੀਂ ਹੈਗਾ। ਪਾਰਦਰਸ਼ਤਾ ਸਿਰਫ ਆਪਾਂ ਕਹਿੰਦੇ ਹਾਂ, ਇਹਨਾਂ ਚੀਜ਼ਾਂ ਦੀ ਪਾਰਦਰਸ਼ਤਾ ਚਾਹੀਦੀ ਆ ਤਾਂ ਕਿ ਲੋਕਾਂ ਨੂੰ ਵੀ ਇਸ ਚੀਜ਼ ਦਾ ਪਤਾ ਹੋਵੇ ਸੰਸਥਾ ਕੀ ਕਰ ਰਹੀ ਹੈ, ਕੀ ਕੀ ਕੰਮ ਉਹਨਾਂ ਦੇ ਕਰਨ ਵਾਲੇ।
ਤੇ ਫਿਰ ਤੁਹਾਡਾ ਗਾਂਹ ਕੀ ਪਲਾਨ?
ਸਾਡਾ ਤਾਂ ਕਾਂ ਕੋਈ ਪਲਾਨ ਨਹੀਂ ਜੀ, ਅਸੀਂ ਤਾਂ ਇਹਨਾਂ ਕੋਲ ਹਿਸਾਬ ਹੀ ਲਵਾਂਗੇ। ਜਿਹੜਾ ਪੈਸਾ ਹੁਣ ਵੀ ਸੰਗਤ ਨੇ ਪੈਸਾ ਜਿਹੜਾ ਵਾ ਪੰਡਾਂ ਨਾਲ ਇਕੱਠਾ ਕੀਤਾ ਵਾ, ਪਰ ਉਹਦੀਆਂ ਐਫ ਡੀਆਂ ਕਰਾ ਕੇ ਰੱਖ ਲਿਆ, ਉਹ ਕਿਉਂ ਨਹੀਂ ਲੋਕਾਂ ਤੱਕ ਵੰਡਿਆ ਗਿਆ? ਅੱਜ ਤੱਕ ਤੀਹ ਤਰੀਕ ਨੂੰ, ਇਕੱਤੀ ਤਰੀਕ ਮੇਰਾ ਲਾਸਟ ਦਿਨ ਸੀ, ਅਜੇ ਤੱਕ ਸੰਸਥਾ ਨੇ ਇੱਕ ਕਿੱਲੋ ਕਣਕ ਨਹੀਂ ਖਰੀਦੀ। ਦੋ ਦੋ ਜਿਹੜੀਆਂ ਸੰਸਥਾਵਾਂ ਐਰਕਾਂ ਹੜ੍ਹਾਂ ਦੇ ਵਿੱਚ ਸ਼ੁਰੂ ਹੋਈਆਂ ਵਾ, ਉਹਨਾਂ ਨੇ ਕਈਆਂ ਕਈਆਂ ਪਿੰਡਾਂ ਨੂੰ ਬੀਜ ਵੰਡਤਾ ਵਾ ਅਤੇ ਇਹਨਾਂ ਖਾਨ ਖਾਲਸਾ ਨੇ ਕੁਛ ਨਹੀਂ ਕੀਤਾ ਅਜੇ ਤੱਕ। ਡੀ ਏ ਪੀ ਹੁਣ ਜਿਹੜੀ ਚੀਜ਼ ਇੱਕ ਹੋਰ ਨਵੀਂ ਆਈ ਆ, ਤੁਸੀਂ ਵੀ ਦੇਖਿਆ ਸੋਸ਼ਲ ਮੀਡੀਆ 'ਤੇ, ਹੁਣ ਵੰਡ ਇਹ ਐਨ ਪੀ ਕੇ ਰਹੇ ਆ ਪਰ ਦਸ ਡੀ ਏ ਪੀ ਰਹੇ ਆ। ਉਹ ਐਨ ਪੀ ਕੇ ਅਤੇ ਡੀ ਏ ਪੀ ਖਾਦ ਦਾ ਬਹੁਤ ਫਰਕ ਆ। ਆਪਾਂ ਸਾਰੇ ਖੇਤੀ ਕਰਦੇ ਹਾਂ, ਕੋਈ ਵੀ ਕਿਸਾਨ ਡੀ ਏ ਪੀ ਨਾਲ ਹੀ ਕਣਕ ਬੀਜਦਾ, ਐਨ ਪੀ ਕੇ ਨਾਲ ਨਹੀਂ ਬੀਜਦਾ। ਮੈਨੂੰ ਤਾਂ ਇਹ ਵੀ ਸ਼ੱਕ ਆ ਵੀ ਉਹ ਕਿਸੇ ਦਾ ਖਾਤਾ ਤਾਂ ਨਹੀਂ ਕਲੀਅਰ ਕਰਦੇ।
ਪਰ ਜਦੋਂ ਤੁਸੀਂ ਵੰਡਣ ਜਾਂਦੇ ਹੋ ਕਿਸਾਨਾਂ ਨੂੰ, ਉਹ ਸਵਾਲ ਨਹੀਂ ਕਰਦੇ ਤੁਹਾਨੂੰ ਕਿ D P A D A P ਨਹੀਂ?
ਉਹ ਨਹੀਂ, ਉਹ ਸਾਡੇ ਤੋਂ ਬਾਅਦ ਸ਼ੁਰੂ ਹੋਇਆ। ਉਹ ਇਕੱਤੀ ਤਰੀਕ ਦਾ ਮੇਰਾ ਲਾਸਟ ਦਿਨ, ਇਕੱਤੀ ਤਰੀਕ ਤੱਕ ਨਾ ਤਾਂ ਇਹਨਾਂ ਕੋਲੋਂ ਕੋਈ ਡੀ ਏ ਪੀ ਆਈ, ਨਾ ਇਹਨਾਂ ਕੋਲੋਂ ਕੋਈ ਬੀ ਆਇਆ। ਉਦੋਂ ਦੋ ਮਹੀਨੇ ਪਹਿਲਾਂ ਅਸੀਂ ਪ੍ਰਪੋਜ਼ਲ ਬਣਾ ਕੇ ਫਸਟ ਫੇਜ਼ ਤੋਂ ਇਲਾਵਾ ਜਦੋਂ ਸੈਕਿੰਡ ਫੇਜ਼ ਦਾ ਅਸੀਂ ਕੰਮ ਸ਼ੁਰੂ ਕੀਤਾ ਪੱਚੀ ਤਰੀਕ ਨੂੰ, ਉਦੋਂ ਦਸ ਦਿਨ ਪਹਿਲਾਂ ਅਸੀਂ ਇਹਨਾਂ ਨੂੰ ਇੱਕ ਪ੍ਰਪੋਜ਼ਲ ਬਣਾ ਕੇ ਭੇਜਿਆ ਵੀ ਅਸੀਂ ਵੀਹ ਬੰਦੇ ਹਾਇਰ ਕਰਕੇ ਸੈਕਿੰਡ ਫੇਜ਼ ਵਾਲਾ ਕੰਮ ਸ਼ੁਰੂ ਕਰਾਂਗੇ। ਉਹਦੇ 'ਚ ਸਾਂਝੀ ਖੇਤੀ ਪ੍ਰੋਜੈਕਟ ਆ ਜਿਹੜਾ ਲੋੜਵੰਦਾਂ ਦੀ ਮਦਦ ਕਰੂਗਾ, ਉਹਦੇ 'ਚ ਇੱਕ ਟਰੈਕਟਰ ਹੋਊਗਾ, ਪੰਜ ਤੋਂ ਸੱਤ ਜਿਹੜੇ ਖੇਤੀ ਸੰਦ ਹੋਣਗੇ, ਜਿਹੜੇ ਛੋਟੇ ਜ਼ਿਮੀਂਦਾਰਾਂ ਦੀ ਜਿਹੜੀ ਕਣਕ ਦੀ ਬਿਜਾਈ ਆ ਉਹ ਟਾਈਮ ਟੂ ਟਾਈਮ ਹੁੰਦੀ ਰਹੂਗੀ। ਪਰ ਉਹਦੀ ਇਹਨਾਂ ਨੇ ਉਹ 'ਤੇ ਕੋਈ ਵਿਚਾਰ ਹੀ ਨਹੀਂ ਕੀਤਾ, ਉਹਨੂੰ ਲੈ ਕੇ ਨਹੀਂ ਆਏ ਵੀ ਆਹ ਤੁਸੀਂ ਕਰ ਲਓ ਜਾਂ ਨਾ ਕਰੋ, ਸਾਨੂੰ ਉਹ 'ਤੇ ਕੋਈ ਹਾਂ ਹੁੰਗਾਰਾ ਨਹੀਂ ਇਹਨਾਂ ਦਿੱਤਾ। ਰੋਜ਼ ਸ਼ਾਮਾਂ ਨੂੰ ਦੋ ਘੰਟੇ ਮੀਟਿੰਗ ਹੁੰਦੀ ਆ, ਅਜੇ ਵੀ ਮੀਟਿੰਗ ਹੁੰਦੀ ਆ, ਮੇਰੇ ਤੋਂ ਪਹਿਲਾਂ ਵੀ ਮੀਟਿੰਗ, ਜਦੋਂ ਮੈਂ ਸੀ ਉਦੋਂ ਵੀ ਮੀਟਿੰਗਾਂ ਹੁੰਦੀਆਂ ਸੀ, ਪਰ ਉਹਦੇ 'ਤੇ ਕੋਈ ਸਿੱਟਾ ਨਹੀਂ ਨਿਕਲ ਕੇ ਸਾਹਮਣੇ ਆਇਆ।
ਤੁਸੀਂ ਭਾਈ ਸਾਹਿਬ Ravi Singh ਜੀ ਨੂੰ ਦੱਸਿਆ ਇਸ ਬਾਰੇ, ਮਸਲੇ ਨੂੰ ਡਿਸਕਸ ਵਿਚਾਰਿਆ ਉਹਨਾਂ ਨਾਲ ਕਿ ਇਹ ਪ੍ਰੋਬਲਮ ਆ ਰਹੀਆਂ ਨੇ ਤੁਹਾਨੂੰ ਜ਼ਮੀਨੀ ਪੱਧਰ ਤੇ? ਤੁਹਾਡਾ ਉਹਨਾਂ ਨਾਲ ਤਾਲਮੇਲ, ਕੋਈ ਰਾਬਤਾ ਨਹੀਂ ਹੋਇਆ ਬਾਅਦ 'ਚ?
ਭਾਈ Ravi Singh ਨੂੰ ਖੁਦ ਮੀਟਿੰਗ 'ਚ ਹੁੰਦੇ ਆ, ਜਿਹੜੀਆਂ ਸ਼ਾਮ ਨੂੰ ਮੀਟਿੰਗ ਹੁੰਦੀਆਂ, ਫੈਸਲੇ ਭਾਈ Ravi Singh ਦੇ ਆ।
ਹੂੰ।
ਜਿਹੜੇ ਹੋਰ ਕਿਸੇ ਜਾਂ ਤਾਂ ਭਾਈ Ravi Singh ਮੀਟਿੰਗ 'ਚ ਨਾ ਹੋਣ, ਅਸੀਂ ਉਹਨਾਂ ਤੱਕ ਗੱਲ ਪਹੁੰਚਾਈਏ। ਉਹ ਖੁਦ ਮੀਟਿੰਗਾਂ ਕਰਦੇ ਆ ਸਵੇਰ ਤੋਂ ਲੈ ਕੇ ਸ਼ਾਮ ਤੱਕ, ਉਸ ਚੀਜ਼ ਦੀ ਅਪਡੇਟ ਲੈਂਦੇ, ਪਰ ਕੋਈ ਕੰਮ ਨਹੀਂ ਕਰਨ ਦਿੰਦੇ। ਜਿੱਦਾਂ ਹੁਣ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਇਹਨਾਂ ਨੇ ਪਿਊਰੀਫਾਈ ਪੰਪ ਖਰੀਦੇ ਸੀ, ਵਾਟਰ ਪਿਊਰੀਫਾਈ ਇੱਕ ਪੰਪ ਖਰੀਦੇ ਸੀ, ਉਹ ਯੂ ਐਸ ਏ ਚੈਪਟਰ ਤੋਂ ਪੇਮੈਂਟ ਹੋਈ ਆ ਉਹਦੀ। ਜਦੋਂ ਅਸੀਂ ਦੋ ਹਜ਼ਾਰ ਤੇਈ ਦਾ ਕਾਰਜਕਾਲ ਸੰਭਾਲਿਆ, ਸਾਨੂੰ ਉੱਥੋਂ ਜਾ ਕੇ ਪਤਾ ਲੱਗਾ ਦੋ ਹਜ਼ਾਰ ਪਿਊਰੀਫਾਈ ਵਾਟਰ ਪੰਪ ਇਹਨਾਂ ਖਰੀਦ ਕੇ ਰੱਖੇ ਆ, ਅਜੇ ਤੱਕ ਕਿਤੇ ਸੰਗਤ ਨੂੰ ਨਹੀਂ ਵੰਡੇ। ਉਹ ਪਟਿਆਲੇ ਵੇਅਰ ਹਾਊਸ 'ਚ ਪਏ ਆ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ। ਉਹਨਾਂ ਦੀ ਕੀਮਤ ਕਰੋੜਾਂ ਰੁਪਈਏ ਬਣਦੀ ਉਸ ਟਾਈਮ, ਅਤੇ ਅੱਜ ਅੱਜ ਤੱਕ ਉਹ ਕਿਤੇ ਵੰਡੇ ਨਹੀਂ ਗਏ। ਨਾ ਯੂ ਐਸ ਏ ਚੈਪਟਰ ਨੇ ਇਹ ਗੱਲ ਕਿਤੇ ਸੰਗਤ ਨਾਲ ਸਾਂਝੀ ਕੀਤੀ ਹੈ, ਨਾ ਉੱਥੋਂ ਦੇ ਕਿਸੇ ਗੁਰੂ ਘਰ 'ਚ ਸਾਂਝੀ ਕੀਤੀ ਆ ਵੀ ਆਹ ਜਿਹੜਾ ਪੈਸਾ ਵਾ ਇਹਦੀ ਗ- ਵਰਤੋਂ ਨਹੀਂ ਅਗਾੜੀ ਹੋਈ, ਨਾ ਹੀ ਅਮਰਪ੍ਰੀਤ ਨੇ ਕਿਤੇ ਵੰਡੇ ਆ। ਉਹ ਅਜੇ ਵੀ ਉੱਥੇ ਪਏ ਆ, ਤਕਰੀਬਨ ਹੁਣ ਖਤਮ ਹੋਣ ਦੇ ਕਿਨਾਰੇ, ਕਿਉਂਕਿ ਉਹਨਾਂ ਦੀ ਪਲਾਸਟਿਕ ਦੀ ਬੋਡੀ ਆ, ਪੰਜ ਸੱਤ ਸਾਲ ਤੱਕ ਉੱਦਾਂ ਹੀ ਖਤਮ ਹੋ ਜਾਂਦਾ।
ਕੋਈ ਅ, ਸੰਗਤ
ਵੰਡਦੇ ਕਿੱਥੇ ਸੀ, ਕਿੱਥੇ ਵੰਡਦੇ ਸੀ?
ਉਹਨਾਂ ਹੜ੍ਹਾਂ ਦੋ ਹਜ਼ਾਰ ਉੱਨੀ 'ਚ ਮੰਗਾਏ ਸੀ ਉਹਨਾਂ ਹੜ੍ਹਾਂ ਵਾਲੇ ਇਲਾਕਿਆਂ ਦੇ ਵਿੱਚ, ਪਰ ਉਹ ਵੰਡੇ ਨਹੀਂ ਅਜੇ ਤੱਕ।
ਜੀ, ਕੋਈ ਸੰਗਤ ਨੂੰ ਅਪੀਲ ਕਰਨਾ ਚਾਹੋਗੇ, ਕਿਉਂਕਿ ਸੰਗਤ ਦਾ ਪੈਸਾ ਜਿਹੜਾ ਇਸ ਤਰ੍ਹਾਂ ਵੇਸਟ ਜਾ ਰਿਹਾ?
ਸੰਗਤ ਨੂੰ ਅਸੀਂ ਇਹੋ ਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਆਪਾਂ ਇਹ ਰਲ ਮਿਲ ਕੇ ਇਸ ਚੀਜ਼ ਦਾ ਹਿਸਾਬ ਲਈਏ, ਪੁੱਛੀਏ ਵੀ ਕਿਉਂ ਪੈਸਾ ਜੇ ਲੋੜਵੰਦਾਂ ਤੱਕ ਕਿਉਂ ਨਹੀਂ ਪਹੁੰਚ ਰਿਹਾ। ਆਪਾਂ ਆਖਦੇ ਹਾਂ ਸਾਡਾ ਛੱਬੀ ਸਾਲ ਦਾ ਐਕਸਪੀਰੀਅੰਸ ਆ, ਪਰ ਇੰਨਾ ਐਕਸਪੀਰੀਅੰਸ ਸਾਡਾ ਵੀ ਅਜੇ ਤੱਕ ਅਸੀਂ ਇੱਕ ਘਰ 'ਤੇ ਲੈਂਟਰ ਨਹੀਂ ਪਾਇਆ।
ਐਡੀ ਵੱਡੀ ਸੰਸਥਾ ਹੋਵੇ, ਨਿੱਕੀਆਂ ਨਿੱਕੀਆਂ ਸੰਸਥਾ ਜਿਹੜੀਆਂ ਜਿਹਦੇ ਪੰਜ ਪੰਜ ਦਸ ਦਸ ਮੈਂਬਰ ਆ, ਕਿਸੇ ਨੇ ਦੋ ਘਰਾਂ 'ਤੇ ਲੈਂਟਰ ਪਾ ਤਾ, ਕਿਸੇ ਨੇ ਤਿੰਨ ਘਰ ਬਣਾ ਕੇ ਦੇ ਦਿੱਤੇ ਆ। ਜਿਹੜੇ ਪਿਛਲੇ ਦਿਨੀ ਸੋਸ਼ਲ ਮੀਡੀਆ 'ਤੇ ਤੁਸੀਂ ਦੇਖਦੇ ਆ, ਫਾਜ਼ਿਲਕਾ ਗੁਰੂ ਘਰ ਦੀ ਨੀਂਹ ਰੱਖ ਲਈ ਆ, ਉਹਦੀ ਅਜੇ ਤੱਕ ਪੇਮੈਂਟ ਨਹੀਂ ਹੋਈ, ਅਜੇ ਤੱਕ ਸ਼ੁਰੂ ਨਹੀਂ ਹੋਇਆ ਗੁਰੂ ਘਰ, ਸਿਰਫ ਇੱਕ ਸਿੱਲ ਲੱਗ ਗਈ ਆ। ਜਿੱਦਾਂ ਸਰਕਾਰਾਂ ਲਾਉਂਦੀਆਂ ਉੱਦਾਂ ਹੀ ਇਹਨਾਂ ਸਿੱਲ ਲਾਤੀ ਆ, ਉੱਤੇ ਕੰਮ ਨਹੀਂ ਸ਼ੁਰੂ ਹੋਇਆ। ਮੈਨੂੰ ਤਾਂ ਇਹ ਲੱਗਦਾ ਵਾ ਵੀ ਕਿਤੇ ਇਹਨਾਂ ਦੀ ਮਿਲੀ ਭੁਗਤ ਨਹੀਂ ਪੁਰਾਣੀ ਟੀਮ ਦੇ ਨਾਲ, ਵੀ ਐਰਕਾਂ ਤੁਸੀਂ ਕੰਮ ਕਰ ਲਓ, ਅਸੀਂ ਪਿੱਛੇ ਹੋ ਜਾਂਦੇ ਹਾਂ, ਉਹਨਾਂ ਦੇ ਨਾਲ ਸਪੋਰਟ ਕਰ ਰਹੇ ਉਹਨਾਂ ਨੂੰ।
ਮਤਲਬ ਮੁੜ ਵਸੇਬਾ ਜਿਹੜੀ ਸਕੀਮ ਸੀ ਉਹ ਨੇਪਰੇ ਨਹੀਂ ਚੜੀ ਤੁਹਾਡੀ।
ਨੇਪਰ ਕਿਤੇ ਗਰਾਊਂਡ 'ਤੇ ਹੈ ਹੀ ਨਹੀਂ ਕਿ ਦੋ ਕੰਮ ਜਿਹੜੇ ਮੈਂ ਸ਼ੁਰੂ ਕੀਤੇ ਸੀ, ਗੁਰਚੱਕ ਡੇਰਾ ਬਾਬਾ ਨਾਨਕ ਅਤੇ ਅੰਮ੍ਰਿਤਸਰ ਦੇ ਵਿੱਚ ਡੀਜ਼ਲ ਦੀ ਵੰਡ ਸ਼ੁਰੂ ਕੀਤੀ ਸੀ, ਉਹੀ ਦੋ ਕੰਮ ਆ, ਉਦੋਂ ਇਲਾਵਾ ਕੋਈ ਕੰਮ ਹੀ ਨਹੀਂ ਸ਼ੁਰੂ ਕੀਤਾ। ਗੁਰਦਾਸਪੁਰ ਘਰਾਂ ਦਾ ਜਿਹੜਾ ਕੰਮ ਦੇ ਅੱਜ ਤੋਂ ਤੁਸੀਂ ਸੋਸ਼ਲ ਮੀਡੀਆ ਦੇਖੋਗੇ, ਵੀਹ ਦਿਨ ਪਹਿਲਾਂ ਦੇ ਬੋਰਡ ਲੱਗੇ ਪਿਆ ਘਰ Khalsa Aid ਨੇ ਬਣਾਉਣੇ, ਪਰ ਅਜੇ ਤੱਕ ਉਹਨਾਂ ਦੀਆਂ ਪੇਮੈਂਟਾਂ ਨਹੀਂ ਹੋਈਆਂ। ਪੇਮੈਂਟ ਤੋਂ ਬਗੈਰ ਉਹ ਪਾਰਟੀ ਘਰ ਜਾ ਕੇ ਕਿੱਦਾਂ ਬਣਾਊਗੀ ਜਿੰਨਾ ਚਿਰ ਤੱਕ ਉਹਨਾਂ ਦੀ ਪੇਮੈਂਟ ਨਹੀਂ ਕਲੀਅਰ ਕਰਦੀ। ਪੇਮੈਂਟ ਕਲੀਅਰ ਕਰਨ ਵਾਸਤੇ Ravi Singh ਨੇ ਅਪਰੂਵਲ ਕਰਨਾ, ਸੀ ਐਫ ਓ ਨੇ ਅਪਰੂਵਲ ਕਰਨਾ, ਸੀ ਐਫ ਓ ਕੇਨੀਆ ਵਾ, ਰਵੀ ਭਾਈ ਯੂਕੇ ਆ, ਅਤੇ ਉੱਥੋਂ ਉੱਥੋਂ ਕੰਮ ਚੱਲਦਾ ਸਾਰਾ।
ਜਿਹੜੇ ਤੁਹਾਡੇ ਨਾਲ ਅਹੁਦੇਦਾਰ ਮੈਂਬਰ ਬੈਠੇ ਨੇ, ਇਹਨਾਂ ਦੇ ਬਾਰੇ ਜ਼ਰੂਰ ਦੱਸ ਦਿਓ, ਇਹਨਾਂ ਦੇ ਨਾਮ ਅਤੇ ਇਹਨਾਂ ਦੇ ਅਹੁਦੇ।
ਮੇਰੇ ਨਾਲ ਇੱਕ ਗੁਰਵਿੰਦਰ ਸਿੰਘ ਜੀ ਆ ਜਿਹੜੇ ਆਫਿਸ ਦੇ ਮੈਨੇਜਰ ਸੀ, ਇਹ ਸਾਰਾ ਆਫਿਸ ਪਟਿਆਲੇ ਦੇਖਦੇ ਹੁੰਦੇ ਸੀ। ਇਹ ਮੇਰੇ ਨਾਲ ਕਮਲਪ੍ਰੀਤ ਸਿੰਘ ਆ, ਇਹ ਮੈਡੀਕਲ ਦੇ ਸਾਰਾ ਦੀ ਪ੍ਰੋਜੈਕਟ ਦੇਖਦੇ ਹੁੰਦੇ ਸੀ। ਅਤੇ ਸਭ ਤੋਂ ਲਾਸਟ 'ਤੇ ਜਿਹੜੇ ਆ ਉਹ ਪਰਮ ਮੁਹੱਬਤਪਾਲ ਆ, ਉਹ ਫੀਲਡ ਦੇ ਕੋਆਰਡੀਨੇਟਰ ਸੀ ਇੱਕ ਪਰਮ ਮੁਹੱਬਤਪਾਲ ਸਿੰਘ।
ਪਰਮ ਕੀ ਕਿਹਾ ਸੀ? ਤੇ ਫੰਡ ਦੀ ਸਾਰੇ ਅਹ, ਦੁਰਉਪਯੋਗ ਹੋਇਆ ਫੰਡ ਦਾ।
ਬਿਲਕੁਲ ਜੀ, ਫੰਡ ਦਾ ਦੁਰਉਪਯੋਗ ਹੋ ਹੋ ਰਿਹਾ, ਬਾਕੀ ਵਰਤਿਆ ਨਹੀਂ ਜਾ ਰਿਹਾ। ਅੱਜ ਸਾਨੂੰ ਰੋਟੀ ਦੀ ਲੋੜ ਹੈ, ਜੇ ਅੱਜ ਨਾ ਮਿਲੇ ਮਹੀਨੇ ਨੂੰ ਅਸੀਂ ਕੀ ਕਰਨੀ? ਹੋ ਸਕਦਾ ਅਸੀਂ ਉਦੋਂ ਤੱਕ ਉਹ ਆਪ ਹੀ ਪਰਿਵਾਰ ਆਪਣਾ ਹੀਲਾ ਕਰ ਲੈਣ। ਲੋੜ ਉਹਨਾਂ ਨੂੰ ਅੱਜ ਆ, ਅੱਜ ਸੰਸਥਾ ਉਹਨਾਂ ਦੇ ਨਾਲ ਨਹੀਂ ਖੜ੍ਹੀ। ਅੱਜ ਅਸੀਂ ਐਫ ਡੀਆਂ ਕਰਾ ਕੇ ਅਤੇ ਉਹਨੂੰ ਸਾਈਡ 'ਤੇ ਆ, ਇੱਥੇ ਦਫ਼ਤਰ ਦੇ ਬਾਹਰ ਸਾਹਮਣੇ Khalsa Aid ਦਾ ਦਫ਼ਤਰ ਆ, ਇਹਨਾਂ ਨੇ ਗੱਡੀਆਂ ਤਿੰਨ ਲਈਆਂ, ਦੋ ਹਫ਼ਤੇ ਤੋਂ ਦੀਵਾਲੀ ਤੋਂ ਪਹਿਲਾਂ ਦੀਆਂ ਗੱਡੀਆਂ ਇੱਥੇ ਖੜ੍ਹੀਆਂ ਵਾ। ਉਹ ਗੱਡੀਆਂ ਫੀਲਡ 'ਚ ਕੰਮ ਕਰਨ ਵਾਸਤੇ ਲਈਆਂ ਸੀ ਉਹਨਾਂ ਦੀ, ਆਂਦੇ ਮੈਨੂੰ ਆਂਦੇ ਗੱਡੀਆਂ ਖੜ੍ਹੀਆਂ ਕਰਦੇ, ਮੈਂ ਇਹਦੀ ਆਪ ਵੰਡ ਕਰਨੀ ਆ, ਅਜੇ ਤੱਕ ਉਹ ਗੱਡੀਆਂ ਖੜ੍ਹੀਆਂ ਵਾ। ਸੰਗਤ ਦੇ ਪੈਸੇ ਦੀ ਪਰਵਾਹ ਹੀ ਕੋਈ ਨਹੀਂ ਕਿ ਜਿੱਦਾਂ ਆਉਂਦਾ ਆਈ ਜਾਵੇ। ਉਹ ਹੁਣ ਗੱਡੀਆਂ ਜਿਹੜੀਆਂ ਵਾ ਮਹਿੰਦਰਾ ਕੈਂਪਰ ਤੀਹ ਲੱਖ ਦੀਆਂ ਗੱਡੀਆਂ ਸੀ, ਉਹ ਇੱਥੇ ਗਲੀ ਇੱਥੇ ਖੜ੍ਹੀਆਂ ਗਲਣ ਡੀਆਂ ਵਾ, ਉਹਨਾਂ ਨੂੰ ਕਿਤੇ ਵਰਤੋ। ਮੈਂ ਤਾਂ ਸੋਚਿਆ ਸੀ ਵੀ ਜੇ ਮੇਰੇ ਕਰਕੇ ਨਹੀਂ ਕਰ ਰਹੇ ਤਾਂ ਮੈਂ ਇਸ ਸਿਸਟਮ 'ਚੋਂ ਬਾਹਰ ਹੋ ਜਾਣਾ, ਕੰਮ ਲੋੜਵੰਦ ਦੀ ਸਪੋਰਟ 'ਤੇ ਹੋਵੇ, ਉਹਨਾਂ ਦੇ ਕੰਮ 'ਤੇ ਹੋਣ, ਪਰ ਉਹ ਕੰਮਾਂ ਦੀ ਰਫਤਾਰ ਅਜੇ ਵੀ ਉਨੀ ਆ, ਕੋਈ ਦੇਖ ਨਹੀਂ ਰਿਹਾ। ਬਾਹਰੋਂ ਬੰਦੇ 'ਤੇ ਬੰਦਾ ਭੇਜ ਰਹੇ ਆ, ਘੱਟ ਤੋਂ ਘੱਟ ਵੀ ਵੀਹ ਤੋਂ ਪੱਚੀ ਲੱਖ ਰੁਪਈਆ ਲਾ ਕੇ, ਟਿਕਟਾਂ ਲਾ ਕੇ ਬਾਹਰੋਂ ਬੰਦੇ ਆ ਗਏ ਆ, ਅਤੇ ਜੇ ਪੱਚੀ ਲੱਖ ਦਾ ਤੇਲ ਵੰਡਿਆਂ ਦਾ ਪੰਜਾਂ ਪਿੰਡਾਂ ਨੇ ਕਣਕ ਬੀਜ ਲੈਣੀ ਸੀ। ਉਹਨਾਂ ਬੰਦਿਆਂ ਦੀ ਰਿਪੋਰਟ ਕੀ ਆ, ਉਹਨਾਂ ਆਣ ਕੇ ਕੀਤਾ ਕੀ ਆ? ਇਹ Ravi Singh ਜੀ ਇਹਦਾ ਹਿਸਾਬ ਦੱਸਣ ਵੀ ਉਹਨਾਂ ਆਣ ਕੇ ਕੀਤਾ ਕੀ ਬੰਦਿਆਂ ਨੇ।
ਕਦ ਆਏ ਹੈ, ਕਿੰਨੀ ਡਿਊਰੇਸ਼ਨ ਚ ਆਏ ਹੈ?
ਜਦੋਂ ਤੋਂ ਇਹ ਹੜ੍ਹ ਸ਼ੁਰੂ ਹੋਇਆ ਅਜੇ ਵੀ ਇੱਕ ਬੰਦਾ ਉਹਨਾਂ ਦਾ ਇੱਥੇ ਆ।
ਇਹਦਾ ਕਾਰਨ ਕੀ ਤੁਸੀਂ Ravi Singh ਦੇ ਜਿਸ ਤਰ੍ਹਾਂ ਕਹਿੰਦੇ ਪਏ ਹੋ ਕਿ ਇਹ ਕੰਮ ਨਹੀਂ ਕਰਨ ਦੇ, ਤੁਸੀਂ ਕੀ ਕਾਰਨ ਮੰਨਦੇ ਹੋ ਇਹਦਾ?
ਕਾਰਨ ਅਸੀਂ ਇਹੋ ਹੀ ਦੱਸਦੇ ਹਾਂ ਵੀ ਜਿਹੜੀ ਉਹਨਾਂ ਦੀ ਜਿਹੜੀ ਕੰਟਰੋਲ ਆ ਉਹ ਯੂਕੇ ਤੋਂ ਕਰ ਰਹੇ ਆ, ਕੰਟਰੋਲ ਉੱਥੋਂ ਨਾ ਹੋਵੇ, ਪੰਜਾਬ ਦੇ ਕੰਮ ਪੰਜਾਬ 'ਚ ਰਹਿ ਕੇ ਹੋਣ।
ਪਰ ਉਹ ਸਰਪ੍ਰਸਤ ਨੇ ਇਸ ਚੀਜ਼ ਦੇ।
ਪਰ ਸਰਪ੍ਰਸਤ ਤੇ ਠੀਕ ਮੰਨਦੇ ਆ, ਸਰਪ੍ਰਸਤ ਉਹਨਾਂ ਕੰਮ ਨੂੰ ਬੰਦ ਨਾ ਨਾ ਕਰਨ, ਕੰਮ ਨੂੰ ਕੰਮ ਕਰਨ ਦੇਣ। ਉਹ ਸਿਰਫ ਰਿਪੋਰਟ ਲੈ ਸਕਦੇ, ਕੰਮ ਕਰਕੇ ਰਹੇ। ਜੇ ਉਹਨਾਂ ਦੇ ਫੈਸਲੇ, ਸਰਪ੍ਰਸਤ ਦੇ ਜੇ ਫੈਸਲੇ ਗਲਤ ਹੋ ਜਾਣਗੇ ਫਿਰ ਆਪਾਂ ਕੀ ਕਰਾਂਗੇ? ਬੋਰਡ ਦਾ ਕੰਮ ਹੈ ਫੈਸਲੇ ਲੈਣਾ। ਬੋਰਡ ਨੂੰ ਅਜੇ ਤੱਕ ਪਤਾ ਨਹੀਂ ਪੰਜਾਬ ਦੇ ਵਿੱਚ ਕਿੰਨੇ ਪਿੰਡਾਂ 'ਚ ਹੜ੍ਹ ਆ ਗਿਆ।
ਬੋਰਡ ਦੀ ਅਜੇ ਤੱਕ ਕੋਈ ਮੀਟਿੰਗ ਨਹੀਂ ਹੋਈ। ਸਰ ਉਹ ਬੋਰਡ ਕੋ ਇਸ ਚੀਜ਼ ਦੀ ਜਾਣਕਾਰੀ ਲੈ ਸਕਦੇ ਵੀ ਆਹ ਕੰਮ ਆਪਾਂ ਨੂੰ ਇਸ ਤਰੀਕੇ ਨਾਲ ਕਰਨਾ ਚਾਹੀਦਾ ਵਾ, ਪਰ ਉਹ ਖੁਦ ਇਹ ਚੀਜ਼ਾਂ ਦੇ ਫੈਸਲੇ ਜੇ ਲੈਣ, ਇਕੱਲਾ ਇੱਕ ਬੰਦਾ ਫੈਸਲੇ ਲੈ ਰਿਹਾ, ਜੇ ਫੈਸਲੇ ਗਲਤ ਹੋ ਜਾਣ ਤੇ ਫਿਰ ਆਪਾਂ ਬੋਰਡ ਕਾਹਦੇ ਵਾਸਤੇ ਬਣਾਇਆ? ਚੈਰੀ
ਭਾਈ ਸਾਹਿਬ, ਤੁਸੀਂ ਮੀਡੀਆ ਪਲੇਟਫਾਰਮ ਤਾਂ ਚੁਣ ਲਿਆ, ਅਸੀਂ ਮੰਨਦੇ ਹਾਂ।
ਹੂੰ
ਹੁਣ ਤੁਸੀਂ ਕੀ ਚਾਹੁੰਦੇ ਹੋ, ਤੁਹਾਡੇ ਦਿਲ ਦੀ ਮਨਸ਼ਾ ਕੀ ਹੈ, ਕਿਸ ਤਰ੍ਹਾਂ ਸੁਧਾਰ ਹੋਣਾ ਚਾਹੀਦਾ ਇਸ ਚੀਜ਼ ਦਾ?
ਇਹਦਾ ਸੁਧਾਰ ਇਹੋ ਹੀ, ਮੈਂ ਤੇ ਬੇਨਤੀ ਇਹਨਾਂ ਨੂੰ ਕਰਦਾ ਜਿਹੜੇ ਡੋਨਰ ਆ ਜਾਂ ਜਿਹੜੇ ਸੰਗਤ ਇਹ Khalsa Aid ਨੂੰ ਸਪੋਰਟ ਕਰਦੇ ਆ, ਵੀ ਇਹਦਾ ਹਿਸਾਬ ਤੁਸੀਂ ਖੁਦ Ravi Singh ਕੋ ਮੰਗੋ ਵੀ ਇਹਦਾ ਹੱਲ ਕੀ ਕਿਸ ਤਰੀਕੇ ਨਾਲ ਤੁਸੀਂ ਕਰ ਕੀ ਰਹੇ ਜੇ। ਆਪਾਂ ਹੁਣ ਅੱਜ ਤੋਂ ਦੋ ਮਹੀਨੇ ਪਹਿਲਾਂ ਅਸੀਂ ਫੰਡ ਦੀ ਭਾਈ ਸਾਹਿਬ ਰੋਜ਼ ਅਪੀਲ ਕਰਦੇ ਸੀ, ਹੁਣ ਉਹ ਕਹਿੰਦੇ ਸਾਨੂੰ ਪੈਸਾ ਨਹੀਂ ਚਾਹੀਦਾ। ਜੇ ਤੁਹਾਨੂੰ ਪੈਸਾ ਆ ਗਿਆ ਫਿਰ ਕੰਮ ਤੇ ਕਰੋ, ਹੁਣ ਕੰਮ ਵੀ ਨਹੀਂ ਹੋ ਰਹੇ। ਇੱਥੇ ਸਾਡਾ ਤੇ ਇੱਕ ਸਿਰਫ ਮੀਡੀਆ ਚੁਣਨ ਦਾ ਇਹੋ ਸੀ ਵੀ ਸੰਗਤਾਂ ਤੱਕ ਇਹ ਗੱਲ ਪਹੁੰਚਾਈ ਜਾਵੇ, ਜਿਹੜੀਆਂ ਸੰਗਤਾਂ ਦਸਵੰਧ ਦੇ ਰਹੀਆਂ ਨੇ, ਖਾ- ਸੰਸਥਾ ਨੂੰ ਦਸਵੰਧ ਦੇ ਰਹੀਆਂ ਵਾ, ਤਾਂ ਕਿ ਉਹ ਇਸ ਚੀਜ਼ ਦਾ ਹਿਸਾਬ ਮੰਗਣ।